ਜਿੰਦਾਬਾਦ ਜਿੰਦਾਬਾਦ ਧਕੇਣਾ ਕਮਜੇ ਨਹੀਂ ਹੋਣ ਦਿਆਂਗੇ ਨਹੀਂ ਹੋਣ ਦਿਆਂਗੇ ਨਹੀਂ ਹੋਣ ਦਿਆਂਗੇ ਜ਼ਮੀਨਾ ਦੇ ਵਾਜਬੁਲ ਨਾਮਿਲਨ ਕਰਕੇ ਜੰਮੂ ਕਠਨਾ ਹਾਈਵੇ ਲਗਾਤਾਰ ਸਵਾਲਾ ਦੇ ਕਿਰੇ ਦੇ ਵਿੱਚ ਹੈ ਕਸਬਾ ਖਡੂਰ ਸਾਹਿਬ ਵਿਖੇ ਜੰਮੂ ਕਟੜਾ ਹਾਈਵੇ ਲਈ ਜ਼ਮੀਨ ਐਕਵਾਇਰ ਕਰਨ ਪਹੁੰਚੇ ਪੁਲਿਸ ਮੁਲਾਜ਼ਮਾਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਿਸਾਨਾਂ ਦੇ ਵੱਲੋਂ ਜਮ ਕੇ ਵਿਰੋਧ ਕੀਤਾ ਗਿਆ ਇਸ ਮੌਕੇ ਗੱਲਬਾਤ ਦੌਰਾਨ ਕਿਸਾਨ ਆਗੂ ਨੇ ਦੱਸਿਆ ਕਿ ਸਰਕਾਰ ਧੱਕੇ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਨੂੰ ਐਕਵਾਇਰ ਕਰਨਾ ਚਾਹੁੰਦੀ ਹੈ ਜਦਕਿ ਦੂਜੇ ਪਾਸੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਜਿਹੜਾ ਕਾਰਪੋਰੇਟ ਘਰਾਣੇ ਹੈਗੇ ਨੇ ਉਹਨਾਂ ਦਾ ਪੱਖ ਪੂਰਿਆ ਜਾ ਰਿਹਾ ਤੇ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਤੇ ਉਹਨਾਂ ਦੀਆਂ ਜ਼ਮੀਨਾਂ ਦਾ ਵਾਜਬ ਮੁੱਲ ਵੀ ਨਹੀਂ ਦਿੱਤਾ ਜਾ ਰਿਹਾ ਕਿਸਾਨ ਆਗੂਆਂ ਦਾ ਸਾਫ ਤੌਰ ਤੇ ਜ਼ਿਕਰ ਕੀਤਾ ਕਿ ਸਰਕਾਰ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਗੱਲ ਆ ਰਹੀ ਹੈ ਤੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੀ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਦਿੱਤਾ ਜਾ ਰਿਹਾ ਹੈ ਇਸੇ ਕਰਕੇ ਉਹ ਲਗਾਤਾਰ ਵਿਰੋਧ ਕਰ ਰਹੇ ਨੇ ਤੇ ਉਹਨਾਂ ਨੇ ਇਹ ਵੀ ਸਾਫ਼ ਤੌਰ ਤੇ ਕਿਹਾ ਕਿ ਕਿਸੇ ਵੀ ਕੀਮਤ ਤੇ ਆਪਣੀਆਂ ਫਸਲਾਂ ਜਿਹੜੀਆਂ ਨੇ ਆਪਣੀਆਂ ਸਿੱਧੇ ਤੌਰ ਤੇ ਜ਼ਮੀਨਾਂ ਜਿਹੜੀਆਂ ਨੇ ਉਹ ਕਿਸੇ ਵੀ ਤਰੀਕੇ ਦੇ ਨਾਲ ਸਰਕਾਰ ਨੂੰ ਨਹੀਂ ਦਿੱਤੀਆਂ ਜਾਣਗੀਆਂ ਜਿੰਨਾਂ ਚਿਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਦੂਜੇ ਪਾਸੇ ਦੱਸ ਦੇ ਕਿ ਇਨ੍ਹਾਂ ਹਾਈਵੇ ਨਿਊਜ਼ ਨੂੰ ਲੈ ਕੇ ਲਗਾਤਾਰ ਇਹ ਸਵਾਲ ਉੱਠ ਰਹੇ ਨੇ ਕਿ ਆਖਰਕਾਰ ਕਿਸ ਤਰੀਕੇ ਨਾਲ ਕਿਸਾਨਾਂ ਦੀ ਕ੍ਰਾਸ ਤਰੀਕੇ ਦੇ ਨਾਲ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਜਿਸ ਦੇ ਨਾਲ बड़े पतर ते ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਪਜਾਊ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ ਹੈਗਾ ਤਾਂ ਇਸ ਮੁਤਲਕ ਕਿਸਾਨ ਲਗਾਤਾਰ ਵਿਰੋਧ ਪ੍ਰਗਟਾ ਰਹੇ ਨੇ ਇਸ ਮੌਕੇ ਕਿਸਾਨਾਂ ਕੋਲ ਪਾਕਰ ਸਿੰਘ ਗੁਰਮੀ ਸਿੰਘ ਅਤੇ ਲਖਵੀਰ ਕੌਰ ਹੋ ਰਹੀ ਜਿਹੜੇ ਹੋਰ ਮੌਕੇ ਤੇ ਮੌਜੂਦ ਸੀ ਜਿਨ੍ਹਾਂ ਦੀਆਂ ਜ਼ਮੀਨਾਂ ਅਕਵਾਰ ਕੀਤੀਆਂ ਜਾਣੀਆਂ ਨੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਹੈਗਾ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਲਖਵੀਰ ਕੌਰ ਕਿਹੜਾ ਪਿੰਡ ਹੰਦੂਰ ਸਾਹਿਬ ਕੀ ਕਹਿਣਾ ਚਾਹੋਗੇ ਇੱਥੇ ਤੁਸੀਂ ਵੀ ਵਿਰੋਧ ਕਰਨ ਆਏ ਜੋ ਇਹ ਜਿਹੜੇ ਅਧਿਕਾਰੀ ਆਏ ਨੇ ਕਿ ਤੁਹਾਡੇ ਕਿਸ ਨੇ ਪੈਸੇ ਲੈ ਆਇਆ ਜਾਂ ਨਹੀਂ ਲੈ ਫਿਰੇ ਕੀ ਕਰਨਾ ਜਿਹੜਾ ਜ਼ਬਰਦਸਤੀ ਜਿਹੜਾ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹਾ ਹੈ ਅਸੀਂ ਵੇਖੋ ਭਾਜੀ ਪੈਸੇ ਚੁਕੇ ਨਹੀਂ ਆ ਅਜੇ ਸਾਡਾ ਕੇਸ ਚੱਲ ਰਿਹਾ ਸਾਡਾ ਨਕਸ਼ਾ ਈਡੀ ਦੀ ਕੋਪਾਸ ਹੋ ਚੁੱਕਾ ਪਰ ਅਜੇ ਸਾਡੀ ਸਹਿਮਤੀ ਨਹੀਂ ਪਰ ਇਹ ਜ਼ਬਰਦਸਤੀ ਆਣ ਕੇ ਸਾਡੇ ਤੇ ਕਬਜ਼ਾ ਕਰ ਰਹੇ ਸਾਡੇ ਹਸਬੰਦ ਸਭ ਮੇਲੇ ਗਏ ਹੋਏ ਆ ਅਸੀਂ ਇਹਨਾਂ ਦਾ ਆਪ ਦੇਖ ਕੇ ਕੱਠ ਪੁਲਿਸ ਦਾ ਤੇ ਅਸੀਂ ਸਾਰੀਆਂ ਭੈਣਾਂ ਕਟੀਆਂ ਹੋ ਕੇ ਆਪਣੇ ਖੇਤਾਂ ਅੱਗੇ ਆਣ ਕੇ ਖੜੇ ਆ ਕਿ ਅਸੀਂ ਇਸ ਤਰ੍ਹਾਂ ਦਾ ਕੱਟ ਕੀਤਾ ਗਿਆ ਅਸੀਂ ਆਪਣੀਆਂ ਪੈੜੀਆਂ ਤੇ ਕਬਜ਼ਾ ਨਹੀਂ ਕਰਨ ਦੇਣਾ ਗਰਮੀਤਪੁਰ ਕਿਹੜਾ ਪਿੰਡ ਆ ਖਡੂਰ ਸਾਹਿਬ ਕੀ ਕਾਰਨਾ ਇੱਥੇ ਝੰਡੇ ਲੈ ਕੇ ਖੇਤਾਂ 'ਚ ਝੰਡੇ ਲੈ ਕੇ ਕੀ ਕਰਕੇ ਆਏ ਤੇ ਬੱਚੇ ਤੇ ਐ ਡੇ ਡੇ ਆ ਉਹ ਬੱਚਾ ਵਾ ਅੱਛਾ ਪੈੜੀ ਇਹ ਗਵਰਨਮੈਂਟ ਨਾਲ ਕੋ ਦਿੰਦੀ ਨਾ ਲੈਂਦੀ ਸਾਥੋਂ ਖੋਣ ਡਈ ਆ ਤੇ ਇਹ ਬੱਚਾ ਕਿੱਥੇ ਜਾਵੇ ਅਸੀਂ ਤਾਂ ਹੁਣ ਬਿਲਕੁਲ ਬਜ਼ੁਰਗ ਹੋਏ ਆ ਹੈ ਕੀ ਇਹਨਾਂ ਨੂੰ ਇਹਨਾਂ ਤੇ ਰੋਕੇ ਟੱਕ ਮੰਗਣਾ ਕੀ ਦੇਈਏ ਤੇ ਕੀ ਕਰੀਏ ਹੈ ਇਹ ਤਾਂ ਹੈਗਾ ਨਾ ਮਾਤਾ ਜੀ ਇਹ ਕੀ ਤੁਹਾਡੀ ਸਹਿਮਤੀ ਨਹੀਂ ਲਈ ਜਿਹੜੀ ਤਾਂ ਨਹੀਂ ਸਾਡੀ ਸਹਿਮਤੀ ਕੋਈ ਨਹੀਂ ਲਈ ਤੁਸੀਂ ਪੈਸੇ ਨਹੀਂ ਲੈ ਜਮੀਨ ਦੇ ਨਹੀਂ ਨਹੀਂ ਇਹ ਪੈਸਾ ਕੋਈ ਨਹੀਂ ਲਿਆ ਫੇਰ ਚਲੋ ਸਾਡੇ ਘਰ ਦੇ ਵਿੱਚ ਚਲੋ ਤਿੰਨ ਭਰਾ ਸੀ ਨਾ ਇਹ ਆਣ ਕੇ ਪੁੱਛਣਾ ਚਾਹੀਦਾ ਸੀ ਕਿ ਕਬਜ਼ਾ ਕਿਦਾ ਵਾ ਹੈ ਨਾ ਕੋਈ ਕਬਜ਼ਾ ਪੁੱਛਿਆ ਨਾ ਕੋਈ ਤੇ ਸਾਨੂੰ ਤੇ ਫੇਰ ਨਾ ਕੋਈ ਪੈਸਾ ਨਾ ਕੋਈ ਟਕਾ ਤੇ ਐਡੇ ਐਡੇ ਬੱਚੇ ਅਸੀਂ ਕੀ ਦਈਏ ਤੇ ਕੀ ਖਾਈਏ ਕਿਧਰ ਨੂੰ ਜਾਈਏ ਤੇ ਦੂਜਿਆਂ ਦੇ ਮੈਨੂੰ ਪੈਸਾ ਦੇ ਦੇ ਦੂਜਿਆਂ ਦੇ ਮੈਨੂੰ ਇਹ ਬੱਚਾ ਕਿਧਰ ਨੂੰ ਜਾਵੇ ਇਹ ਵੀ ਸਿਆਣੇ ਤੁਸੀਂ ਸੋਚੋ ਅਸੀਂ ਹੁਣ ਬਜ਼ੁਰਗਾਂ ਹੀ ਕਿਧਰ ਨੂੰ ਜਾਈਏ ਅਮੀਰ ਕੋ ਰੋਕਟੋਕ ਮੰਗਣ ਮਾਰੇ ਆ ਤੁਸੀਂ ਹੁਣ ਸਿਆਣੇ ਤੁਸੀਂ ਪੁੱਤ ਦੱਸੋ ਕੀ ਤੁਹਾਨੂੰ ਚਾਹੀਦਾ ਜੀ ਪ੍ਰਧਾਨ ਜੀ ਕੀ ਨਾਮ ਆ ਅੱਜ ਇੱਥੇ ਵਿਰੋਧ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਆਇਆ ਹੈ ਪੁਲਿਸ ਵੀ ਆਈ ਹੈ ਕੀ ਮਸਲਾ ਮੈਂ ਕਿਸਾਨ ਆ ਗੂ ਪਖਰ ਸਿੰਘ ਲਾਲਪੁਰਾ ਅੱਜ ਤਰਨਤਨ ਜਿਲ੍ਹਾ ਕਸਬਾ ਖਡੂਰ ਸਾਹਿਬ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਵਾ ਵੀ ਪਿਛਲੇ ਦਿਨਾਂ ਦੇ ਵਿੱਚੋਂ ਜਿਹੜਾ ਭਾਰਤਮਾਲਾ ਰੋਡ ਦੀ ਲੜਾਈ ਜਿਹੜੀ ਆ ਕਿਸਾਨ ਵੀ ਦੂਰ ਸੰਘਰਸ਼ ਮੇਟੀ ਲਗਾਤਾਰ ਲੜ ਰਹੀ ਆ ਤੇ ਅੱਜ ਇਸੇ ਤਰ੍ਹਾਂ ਹੀ ਪ੍ਰਸ਼ਾਸਨ ਜਿਹੜਾ ਆ ਵੀ ਪਹਿਲਾਂ ਸਾਡੀ ਤਾਂ ਜਿਹੜੀ ਡਿਊਟੀ ਆ ਸ਼ੰਭੂ ਖਨੋਰੀ ਬਾਰਡਰ ਦੇ ਜਿਹੜੇ ਮੋਰਚੇ ਚੱਲ ਰਹੇ ਆ ਤਰਨਤਾਂ ਦੀ ਜਿਹੜੀ ਡਿਊਟੀ ਆ ਉੱਥੇ ਚੱਲ ਰਹੀ ਆ ਔਰ ਦੂਸਰਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅਨੰਦਪੁਰ ਸਾਹਿਬ ਜੀ ਦਾ ਵੀ ਹੱਲਾ ਮੱਲਾ ਜਿਹੜਾ ਉਹ ਚੱਲ ਰਿਹਾ ਵਾ ਸਖਤਾਂ ਮੜੀ ਸ਼ਰਦਾਨਾ ਮਨਾਉਂਦੀਆਂ ਵਾ ਇਸੇ ਚੀਜ਼ਾਂ ਨੂੰ ਦੇ ਦਿਆ ਆ ਪ੍ਰਸ਼ਾਸਨ ਬਹੁਤ ਲੰਮਾ ਚੌੜਾ ਅੰਮਲਾ ਫੈਲਾ ਲੈ ਕੇ ਅੱਜ ਖਡੂਰ ਸਾਹਿਬ ਦੇ ਵਿੱਚ ਜਿਹੜੇ ਉਹ ਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਆਇਆ ਜਿਨ੍ਹਾਂ ਨੂੰ ਅਜੇ ਤੱਕ 1 ਰੁਪਈਆ ਵੀ ਨਹੀਂ ਦਿੱਤਾ ਆ ਸਾਰੀਆਂ ਬੀਬੀਆਂ ਭੈ ਕਰ ਵਾਲੇ ਵੇਖੋ ਕੋਈ ਸ਼ੰਭੂ ਤੇ ਗਿਆ ਵਾ ਕੋਈ ਹੋਲਾ ਮੱਲਾ ਵੇਖਣ ਗਿਆ ਵਾ ਤੇ ਪਰ ਪ੍ਰਸ਼ਾਸਨ ਆ ਜਿਹੜੇ ਸਾਧਨ ਲੈ ਕੇ ਤੇ ਉਹਨਾਂ ਦੀ ਆ ਪੁੱਤਾਂ ਵਾਂਗ ਪਾਲੀ ਜਿਹੜੀ ਉਹਨਾਂ ਦੀ ਫਸਲ ਆ ਉਹਨਾਂ ਨੂੰ ਰੁਲਦ ਖੜ ਕਰਕੇ ਤੇ ਉਹ ਕਾਰ ਬੁਰਕਾਣੇ ਤੇ ਹੱਕ ਤੇ ਦੇਣ ਵਾਸਤੇ ਆਇਆ ਕੀ ਸੰਘਰਸ਼ ਅਗਲਾ ਕੀ ਰਹਿਗਾ ਕਿਉਂਕਿ ਅੱਜ ਤਰੰਤਾਂਜਲੇ ਕਾਫੀ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕੀ ਰਣ ਲੀਤੀ ਰਹਗੀ ਵੇਖੋ ਰਣਨੀਤੀ ਲਗਾਤਾਰ ਸਾਡੇ ਸੀਨੀਅਰ ਆਗੂਆਂ ਦੀ ਜ਼ਿਲ੍ਹੇ ਲੈਵਲ ਤੇ ਬਹੁਤ ਮੀਟਿੰਗਾਂ ਹੋ ਚੁੱਕੀਆਂ ਵਾ ਉਹੋ ਹੀ ਮੰਗ ਆ ਵੀ ਜਿਹੜੀ ਆਪਣੇ ਆ ਜਮੀਨ ਅਪਜਾਊ ਜ਼ਮੀਨ ਇਹਦਾ ਜਿਹੜਾ ਪਹਿਲੀ ਗੱਲ ਤੇ ਜਿਹੜੀ ਆ ਖਡੂਰ ਸਾਹਿਬ ਲਾਕੇ ਚਲਾ ਲਓ ਜਾਂ ਕਿਤੇ ਵੀ ਆ ਜਿਹੜੀ 100 ਦੇ ਵਿੱਚੋਂ 37 70 ਪ੍ਰਤੀਸ਼ਤ ਜਿਹੜੀ ਇਹਨਾਂ ਦੀ ਸਹਿਮਤੀ ਲਈ ਜਾਣੀ ਚਾਹੀਦੀ ਕਿਸਾਨਾਂ ਦੀ ਉਹ ਕਹੇ ਕੋ ਨਹੀਂ ਲਈ ਗਈ ਧੱਕੇ ਦੇ ਨਾਲ ਮਤਲਬ ਆਪ ਜਬਰੀ ਜਿਹੜੇ ਆ ਇੱਥੇ ਕਬਜ਼ੇ ਕਰ ਰਹੇ ਆ ਇੱਕ ਤੇ ਮੈਂ ਕਹਿਣਾ ਵੀ ਇਹਨਾਂ ਦੀ ਸਹਿਮਤੀ ਲਈ ਜਾਣੀ ਚਾਹੀਦੀ ਪਿੰਡਾਂ ਦੇ ਵਿੱਚੋਂ ਦੂਸਰਾ ਕਮਰਸ਼ੀਅਲ ਰੇਟ ਜਿਹੜਾ ਵਾ ਸਾਡਾ 1 ਕਰੋੜ ਤੇ 25 ਲੱਖ ਰੁਪਏ ਦਾ ਉਹਦੀ ਮੰਗ ਲਗਾਤਾਰ ਕਰਦੇ ਆ ਕਿਉਂਕਿ 38 ਲੱਖ ਰੁਪਏ ਦੇ ਰਹੇ ਆ ਵੀ ਇਹ ਇਲਾਕੇ ਦੇ ਵਿੱਚ ਕੋਈ ਵੀ ਜਾ ਕੇ ਵੇਖ ਸਕਦਾ ਵੀ ਇਹ 38 ਲੱਖ ਵਾਲੀ ਜ਼ਮੀਨ ਆ ਬਾਕੀ ਕਈ ਕਈ ਰੇਟ ਆ ਕਈ ਵਾਰ ਇੱਥੋਂ ਤਰਨਤਾਨ ਜਿੱਥੋਂ ਖਤਮ ਹੋ ਜਾਂਦਾ ਤੇ ਅਮਰitsar ਜ਼ਿਲ੍ਹੇ ਦੀ ਜੇ ਜ਼ਮੀਨ ਸ਼ੁਰੂ ਹੁੰਦੀ ਤੇ ਉੱਥੇ 72-72 ਲੱਖ ਰੁਪਏ ਅੱਜ ਦੀ ਰੇਟ ਰੇਟ 'ਚ ਇਹ ਸਰਕਾਰਾਂ ਦੇ ਰਹੀਆਂ ਮੈਂ ਹੀ ਕਹਿੰਨੇ ਆ ਵੀ ਸਾਰੀ ਜਗ੍ਹਾ ਤੇ ਜਿਹੜਾ ਰੇਟ ਆ ਇਹ ਜ਼ਮੀਨ ਇੱਕੋ ਜੀ ਹੈ ਤੇ ਰੇਟ ਵੀ ਇੱਕੋ ਜਾਂ ਮਿਲਣਾ ਚਾਹੀਦਾ ਹੈ